ਜਿਹੜੀ ਬੇਅਦਬੀ ਹੋਈ ਹੈ, ਉਸ ਦੇ ਵਿੱਚ ਕੀ ਕੀਤਾ ਸੀ ਇਹਨਾਂ ਨੇ? ਇਹਨਾਂ ਨੇ ਕਿਹਾ ਕਿ ਆਹ ਦੋ ਮੁੰਡਿਆਂ ਨੂੰ ਫੜ ਲਓ, ਇਹਨਾਂ ਨੂੰ ਟੌਰਚਰ ਕਰਕੇ ਮਨਾ ਲਓ ਕਿ ਭਾਈ ਪੰਥਪ੍ਰੀਤ ਨੇ ਤੇ ਢੱਡਰੀਆਂ ਵਾਲੇ ਨੇ ਸਾਨੂੰ ਕਿਹਾ ਸੀ ਬੇਅਦਬੀ ਕਰਨ ਵਾਸਤੇ। ਔਰ ਉਹ ਵਿਚਾਰੇ, ਉਹਨਾਂ ਨੂੰ ਇੰਨਾ ਟੌਰਚਰ ਕੀਤਾ ਗਿਆ, ਇੱਕ ਤਾਂ ਅਪਾਹਜ ਹੀ ਹੋ ਗਿਆ, ਤੁਸੀਂ ਜਾਣਦੇ ਹੋ। ਤੇ ਉਹਨਾਂ ਨੂੰ ਉਹ ਮੰਨਣ ਵਾਲੇ ਸਨ ਕਿ ਬਾਈ ਚਾਂਸ ਇੱਕ ਉਸ ਵੇਲੇ ਐਮਐਲਏ ਸੀ ਆਪਣਾ ਫੂਲਕਾ, ਉਹ ਕਿਸੇ ਤਰੀਕੇ ਨਾਲ ਰਾਤ ਨੂੰ ਜੇਲ੍ਹ ਦੇ ਵਿੱਚ ਪਹੁੰਚ ਗਿਆ, ਉਹ ਕਸਟਡੀ ਦੇ ਵਿੱਚ ਜਿੱਥੇ ਸੀਗੇ ਉਹ ਹਵਾਲਾਤ ਦੇ ਵਿੱਚ, ਔਰ ਉਹਨਾਂ ਨੂੰ ਕਿਹਾ ਵੀ ਤੁਸੀਂ ਬਿਲਕੁਲ ਇਸ ਤਰ੍ਹਾਂ ਦਾ ਕੁਝ ਨਹੀਂ ਕਰਨਾ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਉਹਨਾਂ ਨੂੰ ਬਾਹਰੋਂ ਕੋਈ ਖਬਰ ਨਹੀਂ ਸੀ ਮਿਲ ਰਹੀ। ਨਹੀਂ ਤਾਂ ਇਹਨਾਂ ਨੇ ਸਾਨੂੰ ਉਸ ਦਿਨ ਡੋਬਤਾ ਸੀਗਾ ਧਾਰਮਿਕ ਤੌਰ ਦੇ ਉੱਤੇ ਵੀ। ਇਹ ਸਾਰਾ ਕੁਝ ਇਹਨਾਂ ਨੇ ਕਿਉਂ ਕੀਤਾ ਹੈ? ਮੈਂ ਤੁਹਾਨੂੰ ਇੱਥੇ 2 ਘੰਟਿਆਂ ਦੇ ਵਿੱਚ ਸਾਰਾ ਕੁਝ ਦੱਸ ਸਕਦਾ ਕਿ ਇਹਨਾਂ ਨੇ ਸੁਪਾਰੀ ਫੜੀ ਹੋਈ ਸੀ ਸਿੱਖ ਧਰਮ ਨੂੰ ਖਤਮ ਕਰਨ ਦੀ, ਸਿੱਖ ਸੰਸਕਾਰਾਂ ਨੂੰ ਖਤਮ ਕਰਨ ਦੀ, ਸਿੱਖ ਜਿਹੜੀਆਂ ਸੰਸਥਾਵਾਂ ਹਨ ਇਹਨਾਂ ਨੂੰ ਖਤਮ ਕਰਨ ਦੀ ਸੁਪਾਰੀ ਫੜੀ ਹੋਈ ਸੀ। ਔਰ ਇਸ ਦੇ ਵਾਸਤੇ ਇਹ ਸਾਰੀ ਦੁਨੀਆ ਤੋਂ ਸਭ ਤੋਂ ਵੱਧ ਜਿਹੜੇ ਧਨਵਾਨ ਬਣੇ ਨੇ, ਇਸ ਵਾਸਤੇ ਬਣੇ। ਇਹ ਐਵੇਂ ਨਹੀਂ ਬਣੇ, ਕੋਈ ਮੁਫਤ ਦੇ ਵਿੱਚ ਕੁਝ ਨਹੀਂ ਕਰਦਾ ਕਿਸੇ ਦਾ।